ਜ਼ਿਲ੍ਹਾ ਫਤਿਹਾਬਾਦ ਦੀ ਪੰਜਾਬੀ ਅਧਿਆਪਕ ਭਾਸ਼ਾ ਕਲਿਆਣ ਪ੍ਰਚਾਰ ਅਤੇ ਪ੍ਰਸਾਰ ਸੁਸਾਇਟੀ ਦੀ ਇੱਕ ਬਹੁਤ ਪੂਰੇ ਜ਼ਿਲ੍ਹੇ ਸਤਰ ਤੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਪੰਜਾਬੀ ਦੀਆਂ ਬਹੁਤ ਸਾਰੀਆਂ ਪੰਜਾਬੀ ਭਾਸ਼ਾ ਨੂੰ ਲੈ ਕੇ ਜਿਹੜੀਆਂ ਜੋ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਤੇ ਵਿਚਾਰ ਕੀਤਾ ਗਿਆ ਔਰ ਕਾਰਜਕਾਰਨੀਆਂ ਨੂੰ ਜਿਹੜਾ ਹੈ ਐਕਟਿਵ ਕੀਤਾ ਗਿਆ ਕਿ ਪੰਜਾਬੀ ਭਾਸ਼ਾ ਨੂੰ ਅੱਗੇ ਕਿਵੇਂ ਵਧਾਇਆ ਜਾ ਸਕਦਾ, ਉਸ ਤੇ ਵਿਚਾਰ ਕੀਤਾ ਗਿਆ। ਆਓ ਜਾਣਦੇ ਹਾਂ ਉਸ ਦੇ ਵਿੱਚ ਹੋਰ ਕੀ ਕੀ ਗੱਲਾਂ ਹੋਈਆਂ। ਸਾਡੇ ਨਾਲ ਮੌਜੂਦ ਨੇ ਸਾਡੇ ਸੂਬਾ ਪ੍ਰਧਾਨ ਇੰਦਰਜੀਤ ਭੱਟੀ ਜੀ ਔਰ ਜ਼ਿਲ੍ਹਾ ਪ੍ਰਧਾਨ ਸਾਡੇ ਕਸ਼ਮੀਰ ਜੀ ਔਰ ਡਾਕਟਰ ਨੈਬ ਸਿੰਘ ਮੰਡੇਰ ਜੀ, ਜੋ ਕਿ ਇਹ ਅੱਜ ਦੀ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਇਹਨਾਂ ਨੇ ਜਿਹੜਾ ਹੈ ਆਪਣਾ ਸਹਿਯੋਗ ਕਰਿਆ, ਆਪਣਾ ਜਿਹੜਾ ਆਪਣੇ ਵਿਚਾਰਾਂ ਨਾਲ ਜਿਹੜਾ ਹੈ ਸਾਂਝ ਪਾਈ। ਤੇ ਮੇਰੀ ਬੇਨਤੀ ਹੈ ਇੰਦਰਜੀਤ ਭੱਟੀ ਜੀ, ਤੁਸੀਂ ਸੂਬਾ ਪ੍ਰਧਾਨ ਹੋ, ਅੱਜ ਦੀ ਜੋ ਮੀਟਿੰਗ ਤੁਸੀਂ ਮੇਨਲੀ ਕਰੀ ਹੈ ਔਰ ਉਸ ਮੀਟਿੰਗ ਦਾ ਜਿਹੜਾ ਹੈ ਜਿਹੜਾ ਮੇਨ ਜਿਹੜਾ ਤੁਸੀਂ ਅੱਜ ਅੱਗੇ ਦੇ ਕੀ ਤੁਸੀਂ ਮਾਰਗਦਰਸ਼ਨ ਕੀਤੇ ਨੇ, ਕੀ ਸਟ੍ਰੈਟਜੀ ਬਣਾਈ ਹੈ, ਉਸ ਦੇ ਬਾਰੇ ਮੈਨੂੰ ਦੱਸਿਆ ਜਾਏਗਾ।
ਬਹੁਤ ਬਹੁਤ ਧੰਨਵਾਦ, ਸਵਾਗਤ ਹੈ ਤੁਹਾਡਾ। ਅੱਜ Punjabi Adhyapak ate Bhasha Parchar Parsar Society Haryana register ਵੱਲੋਂ ਰਤੀਆ ਦੇ ਸੀਨੀਅਰ ਸੈਕੰਡਰੀ ਸਕੂਲ ਵਿਖੇ ਇੱਕ ਅਹਿਮ ਇਜਲਾਸ ਕੀਤਾ ਗਿਆ, ਜਿਸ ਵਿੱਚ ਸਪੈਸ਼ਲੀ ਪੰਜਾਬੀ ਦੇ ਭਵਿੱਖ ਦੇ ਪ੍ਰਚਾਰ ਤੇ ਪ੍ਰਸਾਰ ਤੇ ਚਰਚਾ ਕੀਤੀ ਗਈ ਤੇ ਸਮੂਹ ਅਧਿਆਪਕ ਸਹਿਬਾਨ ਸਾਥੀਆਂ ਵੱਲੋਂ ਇਹ ਪੁਰਜ਼ੋਰ ਅਪੀਲ ਤੇ ਮੰਗ ਕੀਤੀ ਗਈ ਕਿ ਆਉਣ ਵਾਲੇ ਸੈਸ਼ਨ ਅਪ੍ਰੈਲ 2024 ਤੋਂ ਬੋਰਡ ਵੱਲੋਂ ਤ੍ਰੈਭਾਸ਼ੀ ਫਾਰਮੂਲਾ ਹਰ ਹਾਲਤ ਵਿੱਚ ਲਾਗੂ ਕੀਤਾ ਜਾਵੇ ਤੇ ਪੰਜਾਬੀ ਮਾਂ ਬੋਲੀ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇ। ਤੇ ਨਾਲ ਹੀ ਸਾਡੀ ਸੰਗਠਨ ਦੀ ਇਹ ਮੁੱਖ ਮੰਗ ਰਹੀ ਹੈ ਕਿ ਪੰਜਾਬੀ ਭਾਸ਼ਾ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਇਮਰੀ ਸਕੂਲ ਤੋਂ ਤੀਜੀ ਜਮਾਤ ਤੋਂ ਲਾਗੂ ਕੀਤਾ ਜਾਵੇ, ਤਾਂ ਜੋ ਪੰਜਾਬੀ ਨੂੰ ਵਿਧੀਵਤ ਰੂਪ ਵਿੱਚ ਅਸੀਂ ਹਰਿਆਣੇ ਵਿੱਚ ਪ੍ਰਫੁੱਲਤ ਵੇਖ ਸਕੀਏ।
ਕਸ਼ਮੀਰ ਜੀ, ਤੁਸੀਂ ਵੀ ਅੱਜ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਅਗਵਾਈ ਕਰ ਰਹੇ ਸੀਗੇ ਔਰ ਜਿਹੜਾ ਹੈ ਪੂਰੇ ਹੀ ਜ਼ਿਲ੍ਹਾ ਤੁਸੀਂ ਫਤਿਹਾਬਾਦ ਨੂੰ ਜਿਹੜਾ ਹੈ ਔਰ ਆਪਣਾ ਅਟੈਂਡ ਕਰਿਆ ਹੈ ਔਰ ਉਹਦੇ ਵਿੱਚ ਜਿਹੜਾ ਹੈ ਜਿਵੇਂ ਕਿ ਸੂਬਾ ਪ੍ਰਧਾਨ ਜੀ ਨੇ ਆਪਣੇ ਵਿਚਾਰ ਦੱਸੇ ਕਿ ਤ੍ਰੈ ਭਾਸ਼ਾ ਫਾਰਮੂਲੇ ਤੇ ਜਿਹੜੀ ਚਰਚਾ ਕੀਤੀ ਗਈ ਹੈ ਜਾਂ ਔਰ ਇਸ ਤੋਂ ਇਲਾਵਾ ਜਿਹੜਾ ਹੈ ਅੱਗੇ ਸਿਲੇਬਸ ਜਾਂ ਆਪਣੀ ਕਿਤਾਬਾਂ ਬਾਰੇ ਕੋਈ ਜਾਂ ਹੋਰ ਤੁਸੀਂ ਅੱਜ ਮੈਨੂੰ ਪਤਾ ਲੱਗਾ ਜੋ ਚਰਚਾ ਹੋਈ ਹੈ, ਉਸ ਨੂੰ ਸਾਂਝਾ ਕਰੋ ਪਲੀਜ਼।
ਸਾਰੇ ਅਧਿਆਪਕ ਸਾਥੀਆਂ ਦੀ ਇਹ ਪੁਰਜ਼ੋਰ ਮੰਗ ਸੀ, ਇੱਕ ਜ਼ਰੂਰਤ ਵੀ ਹੈ ਕਿ ਜਿਹੜੀਆਂ ਪੰਜਾਬੀ ਦੀਆਂ ਕਿਤਾਬਾਂ ਅਜੇ ਤੱਕ ਸਕੂਲਾਂ ਦੇ ਵਿੱਚ ਨਹੀਂ ਪਹੁੰਚੀਆਂ, ਸਾਡੇ ਡਿਪਾਰਟਮੈਂਟ ਨੂੰ ਬੇਨਤੀ ਹੈ, ਅਸੀਂ ਡਿਪਾਰਟਮੈਂਟ ਤੋਂ ਮੰਗ ਕਰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀਆਂ ਕਿਤਾਬਾਂ ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਪਹੁੰਚਾਈਆਂ ਜਾਣ, ਤਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਮਾਂ ਬੋਲੀ ਪ੍ਰਤੀ ਪ੍ਰੇਰਿਤ ਕੀਤਾ ਜਾ ਸਕੇ ਅਤੇ ਪੰਜਾਬੀ ਦਾ ਵੱਧ ਤੋਂ ਵੱਧ ਵਿਕਾਸ ਕੀਤਾ ਜਾ ਸਕੇ। ਇਸ ਤੋਂ ਇਲਾਵਾ ਜਿਹੜੀ ਸਿਲੇਬਸ ਦੀ ਗੱਲ ਹੈ, ਤਾਂ ਉਹ ਅਸੀਂ ਸਾਡੇ ਸੂਬਾ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਹੈ ਕਿ ਜਦੋਂ ਵੀ ਸਾਡਾ ਸਿਲੇਬਸ ਬਣੇ, 6 ਤੋਂ 8 ਦਾ ਬਣੇ, 9 ਤੋਂ 12 ਦਾ ਬਣੇ, ਉਹ 6 ਤੋਂ 8 ਦਾ ਜਿਹੜਾ ਸਿਲੇਬਸ ਬਣਦਾ ਹੈ, ਉਸ ਤੋਂ 6 ਤੋਂ 8 ਵਾਲੇ ਹੀ ਅਧਿਆਪਕ ਸਾਥੀ ਸ਼ਾਮਿਲ ਕੀਤੇ ਜਾਣ ਅਤੇ 9 ਤੋਂ 12 ਦਾ ਜਿਹੜਾ ਸਿਲੇਬਸ ਬਣਦਾ ਹੈ, ਉਹ ਸਾਡੇ ਲੈਕਚਰਰ ਸਾਥੀ ਬਹੁਤ ਵਧੀਆ ਸਿਲੇਬਸ ਨੂੰ ਤਿਆਰ ਕਰ ਸਕਦੇ ਹਨ। ਤੇ ਤੁਹਾਡੇ ਜਿਹੜਾ ਚੈਨਲ ਹੈ, ਉਸ ਮਾਧਿਅਮ ਰਾਹੀਂ ਮੈਂ ਫਿਰ ਪੁਰਜ਼ੋਰ ਮੰਗ ਕਰਦਾ ਹਾਂ ਕਿ ਜਿਹੜੀਆਂ ਪੰਜਾਬੀ ਦੀਆਂ ਕਿਤਾਬਾਂ ਹਨ, ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਪਹੁੰਚਾਈਆਂ ਜਾਣ।
ਧੰਨਵਾਦ ਕਸ਼ਮੀਰ ਜੀ। ਸਾਡੇ ਡਾਕਟਰ ਨੈਬ ਸਿੰਘ ਮੰਡੇਰ ਜੀ, ਜੋ ਸਾਡੇ ਸੂਬਾ ਕਾਰਜਕਾਰਨੀ ਦੇ ਵਿੱਚ ਜਿਹੜੇ ਬੜਾ ਅਹਿਮ ਆਪਣਾ ਇਹਨਾਂ ਦਾ ਰੋਲ ਹੈ, ਹਿੱਸਾ ਹੈ, ਤੁਸੀਂ ਆਪਣੇ ਜਿਹੜਾ ਹੈ ਵਿਚਾਰ ਅੱਜ ਦੇ ਮੀਟਿੰਗ ਨੂੰ ਲੈ ਕੇ ਸਾਂਝੇ ਕਰੋ ਔਰ ਦੱਸਣਾ ਕਿ ਜਿਹੜਾ ਹੈ ਅਸੀਂ ਪੰਜਾਬੀ ਭਾਸ਼ਾ ਵਾਸਤੇ ਅੱਗੇ ਅੱਗੇ ਵਿਸ਼ੇਸ਼ ਕਦਮ ਕੀ ਚੁੱਕਦੇ ਹਾਂ।
ਪੰਜਾਬੀ ਅਧਿਆਪਕ ਭਾਸ਼ਾ ਪ੍ਰਚਾਰ ਪ੍ਰਸਾਰ ਸੁਸਾਇਟੀ ਜ਼ਿਲ੍ਹਾ ਫਤਿਹਾਬਾਦ ਦੀ ਅੱਜ ਦੀ ਬੈਠਕ ਦੇ ਵਿੱਚ ਬਹੁਤ ਅਹਿਮ ਮੁੱਦਿਆਂ ਦੇ ਉੱਤੇ ਪ੍ਰਧਾਨ ਜੀ ਨੇ ਗੱਲ ਸਪਸ਼ਟ ਕੀਤੀ ਹੈ ਤੇ ਅੱਜ ਜਿਹੜੀ ਵਿਸ਼ੇਸ਼ ਗੱਲ ਹੋਈ, ਉਹਦੇ ਵਿੱਚ ਇਹ ਮੰਗ ਉੱਠੀ ਕਿ ਤੀਜੀ ਜਮਾਤ ਤੋਂ ਪੰਜਾਬੀ ਭਾਸ਼ਾ ਨੂੰ ਸ਼ੁਰੂ ਕੀਤਾ ਜਾਵੇ। ਇਹ ਪ੍ਰਬਲ ਤੌਰ ਤੇ ਇਹ ਮੰਗ ਉੱਠੀ, ਕਿਉਂਕਿ ਸਾਡੇ ਪੰਜਾਬ ਦੇ ਨਾਲ ਲੱਗਦੇ ਸਾਰੇ ਇਲਾਕੇ ਘੱਟੋ ਘੱਟ 10-12 ਜਿਹੜੇ ਜ਼ਿਲ੍ਹਿਆਂ ਦਾ ਕੰਮ ਹੈ, ਉਹ ਸਾਰਿਆਂ ਦੇ ਵਿੱਚ ਪੰਜਾਬੀ ਵੱਧ ਤੋਂ ਵੱਧ ਪੜ੍ਹੀ ਜਾਂਦੀ ਹੈ ਤੇ ਪੜ੍ਹਾਈ ਜਾਂਦੀ ਹੈ, ਬੋਲਦੇ ਨੇ, ਤੇ ਤੀਜੀ ਜਮਾਤ ਤੋਂ ਉਸ ਨੂੰ ਲਾਗੂ ਕੀਤਾ ਜਾਵੇ। ਤੀਜੀ ਜਮਾਤ ਤੋਂ ਮਾਂ ਬੋਲੀ, ਜਿਹੜੀ ਮਦਰ ਟੰਗ ਕਹਿ ਦਿੰਦੇ ਹਾਂ ਅਸੀਂ, ਮਾਤ ਭਾਸ਼ਾ ਕਹਿ ਦਿੰਦੇ ਹਾਂ, ਉਹਦੇ ਵਿੱਚ ਪੜ੍ਹਾਈ ਸ਼ੁਰੂ ਕੀਤੀ ਜਾਵੇ। ਇਹ ਵਿਸ਼ੇਸ਼ ਤੌਰ ਤੇ ਮੰਗ ਅੱਜ ਉਠਾਈ ਗਈ। ਬਹੁਤ ਬਹੁਤ ਸ਼ੁਕਰੀਆ।
ਇਹ ਸੀ ਸਾਡੇ ਅੱਜ ਦੇ ਸਾਡੇ ਪੰਜਾਬੀ ਅਧਿਆਪਕ ਭਾਸ਼ਾ ਪ੍ਰਚਾਰ ਅਤੇ ਪ੍ਰਸਾਰ ਸੁਸਾਇਟੀ ਦੇ ਮੈਂਬਰਸ ਔਰ ਅੱਜ ਸਾਡੇ ਨਾਲ ਜ਼ਿਲ੍ਹਾ ਕਾਰਿਆਕਾਰਨੀ, ਸੂਬਾ ਕਾਰਿਆਕਾਰਨੀ ਸਾਡੇ ਨਾਲ ਸੀਗੀ ਔਰ ਅੱਜ ਜਿਹੜਾ ਹੈ ਪੰਜਾਬੀ ਭਾਸ਼ਾ ਨੂੰ ਦੇ ਵਿਕਾਸ ਉੱਪਰ ਬਹੁਤ ਚਰਚਾ ਕੀਤੀ ਗਈ, ਕਾਫੀ ਚਿੰਤਾਵਾਂ ਕੀਤੀਆਂ ਗਈਆਂ। ਔਰ ਅਗਰ ਮੈਨੂੰ ਉਮੀਦ ਹੈ ਕਿ ਇਸੇ ਤਰ੍ਹਾਂ ਹੀ ਅਗਰ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਔਰ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਸੂਬਾ ਪ੍ਰਧਾਨ ਔਰ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆਪਣੇ ਸਾਥੀਆਂ ਨੂੰ ਐਕਟਿਵ ਕਰਦੇ ਰਹੇ, ਤਾਂ ਅਸੀਂ ਆਪਣੇ ਮਨਸੂਬਿਆਂ ਤੇ ਜ਼ਰੂਰ ਸਫਲ ਹੋਵਾਂਗੇ। ਇਸੇ ਦੇ ਨਾਲ ਹੀ ਮੇਰੀ ਸਭ ਨੂੰ ਬਹੁਤ ਬਹੁਤ ਇਸ ਗੱਲ ਲਈ ਧੰਨਵਾਦ ਹੈ ਕਿ ਜਿਹੜੇ ਵੀ ਅੱਜ ਇਸ ਮੀਟਿੰਗ ਵਿੱਚ ਸ਼ਾਮਿਲ ਹੋਏ, ਉਹ ਪੰਜਾਬੀ ਭਾਸ਼ਾ ਨੂੰ ਅੱਗੇ ਵਧਾਉਣ ਵਿੱਚ ਬਹੁਤ ਸਹਿਯੋਗ ਕਰਨਗੇ।
ਬਹੁਤ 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 ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ, thank you.
ਧੰਨਵਾਦ।